ਮੇਰੀ ਗੱਲ ਸੁਣ, ਉਹ ਪੈਸੇ ਪਿੱਛੇ ਅਸੀਂ ਉਹਨੂੰ ਦਿੰਦੇ ਨਹੀਂ ਕਿਤੇ।
ਉਹਨੇ ਗੱਲ ਤਾਂ ਮੇਰੀ ਨਾ ਤਾਂ ਕੋਈ ਦਲਾਲ ਫਲਾਲ ਹੈ।
ਹਾਂ, ਦੱਸ ਦੇ ਸਿੱਧੀ।
ਨਾ ਹੋਵੇ।
ਸੌਦਾ ਸਵਾਦ ਜਿਹੜੇ ਨਾਲ ਮਰਜ਼ੀ ਲੈਣਾ ਸਵਾਦ ਤੂੰ।
ਆ ਕਈ ਵਾਰ ਆਇਆ ਹੋਵੇ ਗੱਲ ਦਾ ਪਿੱਛੋਂ ਹੋਰ ਹੋ ਜੇ।
ਜਮਾ ਨਹੀਂ, ਜੇ ਉਹਨੇ ਕਰਤੀ ਮੈਂ ਨਹੀਂ।
ਲੈ ਵੀ ਦੋਸਤੋ ਨੇ ਇੱਕ ਆਪਾਂ ਤੁਹਾਨੂੰ ਪੂਰੀਆਂ ਟੌਪ ਕਲਾਸ ਤੇ ਜ਼ਬਰਦਸਤ ਹੈਵੀ ਮੱਝਾਂ ਦਿਖਾਉਣੇ ਆ ਤੇ ਵਧੀਆ ਮੰਨ ਲਾ ਕੁਆਲਿਟੀ ਵਾਲੀਆਂ, ਚੰਗੇ ਦੁੱਧ ਵਾਲੀਆਂ। ਤੇ ਪਹਿਲਾਂ ਤੁਹਾਨੂੰ ਤੋਰ ਕੇ ਦਿਖਾ ਦਈਏ ਤੇ ਫੇਰ ਬਾਈ ਨਾਲ ਗੱਲਬਾਤ ਕਰਾਂਗੇ, ਪੂਰੀ ਡਿਟੇਲ ਲੈ ਕੇ ਦੇਵਾਂਗੇ। ਪਹੁੰਚੇ ਹੋਏ ਆ ਮਾਨਸਾ ਮੰਡੀ ਜਿਹੜੀ ਹਾਲਾਂਕਿ ਹਰ ਸ਼ੁੱਕਰਵਾਰ ਲੱਗਦੀ ਆ ਤੇ ਵੱਡੀ ਮੰਡੀ ਰਹਿ ਜਾਂਦੀ ਹੈ ਵੀ, ਮਤਲਬ ਕਿ ਇੱਥੇ ਜਾਇਜ਼ ਕਿਸਮ ਦਾ ਪਸ਼ੂ ਮਿਲ ਜਾਂਦਾ ਤੇ ਪੂਰਾ ਹੈਵੀ ਪਸ਼ੂ ਵੀ ਮਿਲ ਜਾਂਦਾ। ਜਿਹੋ ਜਿਹਾ ਮਰਜ਼ੀ ਕੁਆਲਿਟੀ ਵਾਲਾ ਪਸ਼ੂ ਖਰੀਦ ਲਓ। ਤੇ ਤੋਰ ਕੇ ਦਿਖਾਉਣੇ ਇੱਕ ਨੰਬਰ ਤੇ ਤੋਰ ਵੀ ਮਿੱਤਰਾ ਕਰਾਂ। ਤੁਰਦੀ ਨੂੰ ਤੁਸੀਂ ਚੈੱਕ ਕਰ ਲਿਓ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਛੋਟੀ ਜਿਹੀ ਉਮਰ ਦਾ ਬਾਈ ਤੇ ਤੋਰ ਕੇ ਦਿਖਾਉਂਦੇ ਇੱਕ ਵਾਰੀ। ਲੇਵਾ ਚੈੱਕ ਕਰੋ, ਥਣਾ ਸਪੇਸ ਤੇ ਵਧੀਆ ਕੱਲਾ ਕੱਲਾ ਥਾਣਾ ਤੇ ਤਾਜੀ ਸੂਈ ਹੋਈ ਹੈ। ਮੇਨ ਗੱਲ ਪੂਰੀ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਸਿੰਗ ਥੋੜਾ ਖੁੱਲ੍ਹਾ ਗਾ ਤੇ ਕੁਆਲਿਟੀ ਵਾਲੀਆਂ ਮੱਝਾਂ ਨੇ, ਵਧੀਆ ਜ਼ਬਰਦਸਤ ਹੈਵੀ ਚੰਗੇ ਦੁੱਧ ਵਾਲੀਆਂ, ਤਾਜ਼ੀਆਂ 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 ਸੂਈਆਂ ਨੇ। ਪ੍ਰੋਪਰ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਇੱਥੇ ਆ ਬਾਈ ਪੂਰੀ ਆ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸੋ ਕੀ ਹੈ ਇੱਕ ਵਾਰੀ?
ਅਜੇ ਰਾਮ ਜੀ।
ਅਜੇ ਰਾਮ।
ਹਾਂ।
ਅਜੇ ਬਾਈ ਪਿੰਡ ਕਿਹੜਾ ਹੈਗਾ?
ਦਗਾਲ।
ਦੰਗਾਲ।
ਦਗਾਲ।
ਕਿੱਥੇ ਰਹਿ ਗਿਆ?
ਪਾਤੜਾਂ ਲਵੇ।
ਜ਼ਿਲ੍ਹਾ ਪਟਿਆਲਾ ਪੈਂਦਾ?
ਹਾਂ।
ਪਾਤੜਾਂ ਦੇ ਕੋਲੋਂ ਆਇਆ ਬਾਈ, ਜ਼ਿਲ੍ਹਾ ਪਟਿਆਲਾ ਪੈ ਜਾਂਦਾ, ਦੰਗਾਲ ਪਿੰਡ ਹਨਾ।
ਹਾਂ।
ਅਜੇ ਜੇ ਆਪਾਂ ਬਾਈ ਗੱਲ ਕਰ ਲਈਏ ਮੱਝ ਦੀ, ਮੰਨ ਲਾ ਕਿੰਨਵੇਂ ਸੂਏ ਆ?
ਇਹ ਚੌਥੇ।
ਚੌਥੇ ਸੂਏ ਆ।
ਹਾਂ।
ਠੀਕ ਆ, ਕਿੰਨੇ ਦਿਨਾਂ ਦੀ ਸੂਈ ਹੋ ਗਈ ਹੁਣ?
15 ਦਿਨਾਂ ਦੀ।
15 ਦਿਨਾਂ ਦੀ। ਤੇ ਦੁੱਧ ਪ੍ਰੋਪਰ ਕਿੰਨਾ?
16।
ਐਨੂੰ ਮਾਰ 16 ਕਿਲੋ ਤਿਆਰ ਆ।
ਹਾਂ।
ਠੀਕ ਆ, ਤੇ ਧਾਰ ਤੂੰ ਰੋਕ ਕੇ ਜਾਵਾਂ?
ਹਾਂ ਜੀ।
ਤਾਜੀ ਸੂਈ ਹਨਾ?
ਹਾਂ ਜੀ।
ਤੇ ਕੀ ਮੁੱਲ ਵਾੜੀ ਕਰੀਏ ਬਈ ਅਜੇ?
ਇਹਦਾ 1.15।
1 ਲੱਖ ਤੇ 15,000।
ਹਾਂ।
ਮਿੱਤਰੋ 1 ਲੱਖ ਤੇ 15,000 ਰੇਟ ਆ, ਮਾਨਤਾਨ ਹੋ ਜੂ?
ਹਾਂ।
ਠੀਕ ਆ, ਮਾਨਤਾਨ ਕਰ ਦਿਆਂਗੇ ਬਾਈ ਕਹਿੰਦਾ। ਤੇ ਵਧੀਆ ਜ਼ਬਰਦਸਤ ਹੈ ਜੀ ਮੱਝ ਆ, ਰੇਟ ਜਾਇਜ਼ ਹੀ ਆ, ਕੋਈ ਬਾਹਲੇ ਮਹਿੰਗੇ ਨਹੀਂ ਹੈਗੇ। 1 ਲੱਖ 15, ਕਿਉਂਕਿ ਮੰਡੀ ਦੇ ਹਿਸਾਬ ਰੇਟ ਕਰਨਾ ਪੈਂਦਾ। ਤੇ ਬਾਈ ਪਾਤੜਾਂ ਸ਼ਹਿਰ ਕੰਨੀ ਆਏ ਨੇ, ਤਾਜੀ ਸੂਈ ਹੈ, ਮਗਰ ਕੱਟਾ ਕੱਟੀ?
ਕੱਟੀ।
ਮਗਰ ਕੱਟੀ ਆ। ਲੈ 2 ਨੰਬਰ ਤੇ ਤੋਰ ਕਰਾਂ, ਦੂਜੇ ਨੰਬਰ ਵਾਲੀ ਤੋਰ। ਤੇ ਮਗਰ ਇਹਦੇ ਕੱਟੀ ਆ। ਜੇ ਕਿਸੇ ਭਰਾ ਦੇ ਮੰਨ ਲਾ ਸਮਝ ਆਉਂਦੀ ਹੈ ਤਾਂ ਬਾਕੀ ਬਾਈ ਨਾਲ ਕੰਟੈਕਟ ਕਰ ਲਿਓ ਤੇ ਇੱਥੇ ਆ ਕੇ ਕਰਨਾ ਪੈਣਾ ਕੰਟੈਕਟ, ਕਿਉਂਕਿ ਜੇ ਮੰਨ ਲਓ ਵੀ ਨੰਬਰ ਹੈ ਜਿਹੜਾ ਬੰਦ ਕਰਿਆ ਹੋਇਆ ਮੰਡੀ ਦੇ, ਇਸ ਮੰਡੀ ਦੇ ਮਾਨਸਾ ਮੰਡੀ ਦੇ ਨੰਬਰ ਬੋਲਣਾ ਨਹੀਂ ਬੰਦ ਆ। ਇੱਕ ਵਾਰੀ ਝੋਟੀ ਤੁਰਦੀ ਚੈੱਕ ਕਰ ਲਓ, ਪੂਰੀ ਜੈਡ ਬਲੈਕ ਆ ਤੇ ਵਧੀਆ ਟਾਈਟ ਲੇਵੇ ਦੀ ਆ। ਤੇ ਇਹਦੀ ਆਪਾਂ ਡਿਟੇਲ ਤੁਹਾਨੂੰ ਪੁੱਛ ਕੇ ਦੇਵਾਂਗੇ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ। ਤੇ ਅਜੇ ਬਾਈ ਜੇ ਗੱਲ ਕਰ ਲਈ ਝੋਟੀ ਦੀ, ਕਿੰਨੇ ਸੂਏ ਆ?
ਇਹ ਦੂਜੇ।
ਦੂਜੇ ਸੂਏ, ਠੀਕ ਆ। ਕਹਿ ਕੇ ਦਿਨਾਂ ਦੀ ਸੂਈ ਹੋਈ ਆ?
15 ਕੁ ਦਿਨਾਂ ਦੀ।
15 ਦਿਨ ਦੀ। ਦੁੱਧ ਕਿੰਨਾ ਹੋਣਾ ਇਸ ਟਾਈਮ?
ਇਹ ਥੱਲੇ 12 ਕਿਲੋ।
12 ਕਿਲੋ ਦੁੱਧ ਪੂਰਾ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा? तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਹਾਂ।
ਤਸੱਲੀ ਕਰਵਾ ਦੇਂਗਾ?
ਹਾਂ।
ਲੈ ਮਿੱਤਰੋ, 12 ਕਿਲੋ ਬਾਈ ਦੁੱਧ ਕਹਿੰਦਾ ਤਿਆਰ ਆ, ਤਸੱਲੀ ਕਰਵਾ ਦਾਂਗੇ, ਠੀਕ ਆ। ਬਾਕੀ ਤਾਜੀ ਸੂਈ ਹੋਈ ਆ। ਤੇ ਇਹਦਾ ਕੀ ਮੁੱਲ ਕਰਤਾ?
ਇਹਦਾ 1.15।
1,15,000।
ਹਾਂ।
ਦੋਨਾਂ ਦੀ ਸੇਮ ਰੇਟ ਆ?
ਹਾਂ।
ਇਹਦਾ ਵੀ 1,15,000 ਰੇਟ ਆ ਤੇ ਮਾਨ ਤਾਨ ਕਹਿੰਦਾ ਕਰ ਦਿਆਂਗੇ। ਇੱਕ ਤੀਜੇ ਨੰਬਰ ਤੇ ਖੜੀ ਆ ਬਾਈ, ਉਹ ਵੀ ਤੋਰ ਦੇ ਮਾੜੀ ਜਿਹੀ।
ਉਹ ਵੀ
ਤੋਰ ਦੇ, ਤੋਰ ਦੇ, ਦਬਾ ਦੇ ਗੇੜਾ। ਇੱਕ ਤੀਜੇ ਨੰਬਰ ਤੇ ਇਹ ਵੀ ਤਾਜੀ ਸੂਈ ਹੈ ਨਾ? ਬਾਖੜਾ ਇਹ, ਠੀਕ ਆ। ਇਹ ਤੋਕੜ ਆ ਗਈ ਤੇ ਬਾਈ ਕਹਿੰਦਾ ਦੁੱਧ 12 ਲੀਟਰ ਆ ਤੇ ਲੇਵਾ ਜਿਹੜਾ ਉਹਨੇ ਵੀ ਜਮਾ ਤਾਜ਼ੀਆਂ ਸੂਈਆਂ ਵਰਗਾ ਐਂ ਦੀਂਦਾ ਜਮਾ। ਜੇ ਬੱਚਾ ਲਾਉਣਾ ਹੋਵੇ ਮੱਝ ਦਾ, ਮੈਂ ਕਹਿੰਦਾ ਦੱਸ ਹੀ ਨਹੀਂ ਸਕਦੇ ਹਨਾ। ਹਾਂ, ਵੀ ਉਹਦੇ ਮੈਂ ਤਾਜ਼ਾ ਬੱਚਾ ਲਿਆ ਕੇ ਲਾਉਣਾ ਹੋਵੇ ਜਮਾ ਐਂ ਪਿਆ ਲੇਵਾ, ਲੇਵਾ ਐਂ ਪਿਆ। ਤੇ ਹਾਂ, ਸੂਈ ਹੈਗੀ 4-5 ਮਹੀਨਿਆਂ ਦੀ। ਜੇ ਬੱਚਾ ਲਾਉਣਾ ਹੋਵੇ ਤਾਂ ਕੋਈ ਦੱਸ ਨਹੀਂ ਸਕਦਾ। ਇੱਕ ਮਹੀਨੇ ਦੀ ਬਾਈ ਕਹਿੰਦਾ ਗੱਭਣ ਵੀ ਆ। ਉਹ ਅਗਲੇ ਦੀ ਕਿਸਮਤ ਆ ਹਨਾ, ਉਹ ਕਿਸਮਤ ਆ। ਤੇ ਬਾਕੀ ਹਾਂ, ਥਣ ਲੇਵਾ ਬਿਲਕੁਲ ਸਾਫ਼ ਆ, ਝੋਟੀ ਸ਼ੌਕੀਨ ਝੋਟੀ ਆ। ਤੇ ਇਹਦਾ ਬਾਈ ਕੀ ਰੇਟ ਕਰਿਆ ਜੇ?
1.20।
ਇੱਕ ਪੰਜ, 1,05,000, ਠੀਕ ਆ। ਤੇ ਇੱਕ ਹੋਰ ਦੇਖ ਲਓ ਤੁਰਦੀ ਹੈ ਨਾ 4 ਨੰਬਰ ਤੇ, ਉਹ ਥੋੜਾ ਸਿੰਗ ਟੇਢਾ ਗਾ, ਮੀਣੀ ਆ ਇੱਕ ਪਾਸਿਓਂ ਢੈਲੀ। ਹਾਂ, ਥਣ ਲੇਵਾ ਬਿਲਕੁਲ ਸਾਫ਼ ਆ ਤੇ 14 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ। ਤੇ ਸੂਈ ਹੈ ਬਾਈ, ਤਾਜੀ ਹੈ?
ਹਾਂ, ਤਾਜੀ।
ਤਾਜੀ ਸੂਈ ਹੋਈ ਆ। ਚੌਦਾ 14 ਲੀਟਰ ਜਿਹੜਾ ਦੁੱਧ ਤਿਆਰ ਆ, ਹਫਤੇ 10 ਦਿਨਾਂ ਦੀ ਸੂਈ ਆ। ਵਪਾਰ ਦਾ ਕੰਮ ਆ ਬਾਈ ਦਾ। ਤੇ ਇੱਕ ਸਿੰਗ ਜਮਾ ਟੇਢਾ ਇਹਦਾ, ਮੀਣੀ ਆ ਜਾਂਦੀ, ਇੱਕ ਸਿੰਗ ਖੜਮਾ। ਥਣ ਲੇਵਾ ਸਾਫ ਆ ਬਿਲਕੁਲ ਤੇ ਬਾਕੀ ਤਾਜੀ ਸੂਈ ਹੋਈ ਆ। ਤੇ ਇਹਦਾ ਰੇਟ ਬਾਈ, ਇਹਦਾ ਰੇਟ 1,30,000। ਮਾਣ ਤਾਨ ਹੋ ਜੂ ਹਨਾ? ਮਾਣ ਤਾਨ ਕਰਦੇ ਆ। ਬਾਈ ਕਹਿੰਦਾ ਰੇਟ ਉਹਦਾ 1,30,000 ਆ। ਤੇ ਬਾਕੀ ਬਾਈ ਪਾਤੜਾਂ ਸ਼ਹਿਰ ਕੰਨੀ ਆਏ ਹੋਏ ਆ, ਜ਼ਿਲ੍ਹਾ ਪਟਿਆਲਾ ਪੈ ਜਾਂਦਾ। ਤੇ ਮਾਨਸਾ ਇੱਥੇ ਪੱਕਾ ਅੱਡਾ ਹੁੰਦਾ ਬਾਈ? ਆਏ ਵਾਰ, ਆਏ ਵਾਰ ਬਾਈਆਂ ਦਾ ਇੱਥੇ ਹੀ ਅੱਡਾ ਹੁੰਦਾ। ਜੇ ਕਿਸੇ ਭਰਾ ਨੇ ਮੰਨ ਲਓ ਵਧੀਆ ਪਸ਼ੂ ਤਸੱਲੀ ਕਰਕੇ ਖਰੀਦਣਾ ਤਾਂ ਇੱਥੇ ਆ ਕੇ ਬਾਈਆਂ ਨਾਲ ਸੰਪਰਕ ਕਰ ਲਿਓ। ਦਿੜਬਾ ਬਾਈਆਂ ਦਾ ਪਿੰਡ ਆ, ਪਟਿਆਲਾ ਸ਼ਹਿਰ ਨੇੜੇ ਜ਼ਿਲ੍ਹੇ ਦਾ ਪੈਂਦਾ। ਤੇ ਬਾਕੀ ਚਾਰ ਨਗ ਨੇ, ਇੱਥੇ ਆ ਕੇ ਤੁਸੀਂ ਗੌਰ ਨਾਲ ਤਸੱਲੀ ਕਰਕੇ ਫੇਰ ਜਿਹੜਾ ਖਰੀਦ ਸਕਦੇ ਹੋ।
ਲੇਕਿਨ ਟੌਪ ਦਾ ਨਗ ਦਿਖਾਉਣ ਲੱਗਿਆ ਹਰਿਆਣੇ ਵਾਲਾ, ਤੇ ਇੱਕ ਵਾਰੀ ਤੁਰਦੀ ਚੈੱਕ ਕਰੋ ਮਿੱਤਰੋ, ਤੇ ਡਿਟੇਲ ਆਪਾਂ ਪੂਰੀ ਬਾਈ ਤੋਂ ਲੈ ਕੇ ਦੇ ਦਾਂਗੇ। ਲੇਵਾ ਲੂਵਾ ਵਧੀਆ, ਪੱਟਾਂ ਦੇ ਵਿੱਚ ਫਾਸਮਾ ਜਾਮਾ, ਤੇ ਪੂਰੀ ਡਿਟੇਲ ਲੈ ਕੇ ਦਊਂ। ਬਾਈ ਕਹਿੰਦਾ ਸੂਏ ਵੀ ਪਹਿਲੇ ਆ, ਪਰ ਦੇਖਣ ਨੂੰ ਵੱਡੀ ਲੱਗਦੀ ਆ। ਚਾਰ ਦੰਦ ਆ ਗਈ, ਤੇ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ। ਤਾਜ਼ੀ ਸੂਈ ਹੋਈ ਆ, ਹਰਿਆਣੇ ਦੇ ਵਿੱਚੋਂ ਆਏ ਨੇ। ਜੇ ਕਿਸੇ ਭਰਾ ਨੇ ਚੰਗੀ ਝੋਟੀ ਬਰੀਡ ਵਾਲੀ ਲੈਣੀ ਆ ਤਾਂ ਇਸ ਬਾਈਆਂ ਕੋਲੇ ਆ ਕੇ ਸੰਪਰਕ ਬਣਾਉਣਾ ਪੈਣਾ। ਤੇ ਛੱਡ ਦੇ ਬਾਈ ਸੰਗਲ। ਹਾਂ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਨਾਮ ਦੱਸੀ ਬਾਈ।
ਜਸਪਾਲ ਸਿੰਘ ਬਾਈ।
ਠੀਕ ਆ ਜਸਪਾਲ, ਪਿੰਡ ਕਿਹੜਾ ਰਹਿੰਦਾ ਬਾਈ?
ਪਿੰਡ ਬਾਈ ਅਲੀਕਾ, ਹਰਿਆਣਾ।
ਅਲੀਕਾ ਹਰਿਆਣੇ ਚ, ਜ਼ਿਲ੍ਹਾ ਰਤੀਆ?
ਹਾਂ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ।
ਫਤਿਹਾਬਾਦ, ਜ਼ਿਲ੍ਹਾ ਫਤਿਹਾਬਾਦ ਬਾਈ।
ਹਾਂਜੀ ਹਾਂਜੀ, ਜ਼ਿਲ੍ਹਾ।
ਠੀਕ ਆ, ਤੇ ਨਾਮ ਦੱਸਿਆ ਸੀ ਆਪਣਾ ਜਸਪਾਲ।
ਜਸਪਾਲ, ਹਾਂਜੀ।
ਜਸਪਾਲ ਜੀ, ਆਪਾਂ ਗੱਲ ਕਰ ਲਈ ਬਾਈ ਝੋਟੀ ਦੀ, ਕਿੰਨੇ ਸੂਏ ਆ?
ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ ਹਾਂਜੀ।
ਦੇਖਣ ਨੂੰ ਯਾਰ ਵੱਡੀ ਲੱਗਦੀ ਹੈ ਨਾ?
ਹਾਂਜੀ ਹਾਂਜੀ।
ਵੱਡੀ ਹੋ ਕੇ ਸਾਂਵਰੀ ਉਹ।
ਹਾਂ।
ਕਾਹ ਦੰਦ? ਚਾਰ ਦੰਦ? ਚਾਰ ਦੰਦ ਦੱਸਦਾ ਬਾਈ। ਤੇ ਕਾਹ ਦਿਨ ਹੋ ਗਿਆ ਅੱਜ ਸੂਈ ਨੂੰ?
ਅੱਜ ਤੀਜਾ ਦਿਨ।
ਤੀਜਾ ਦਿਨ, ਠੀਕ ਆ। ਮਗਰ ਕੱਟਾ ਹਨਾ?
ਹਾਂਜੀ ਹਾਂਜੀ।
ਮਗਰ ਕੱਟਾ, 4 ਦਿਨਾਂ ਦੀ ਸੂਈ ਆ, ਤੀਜਾ ਦਿਨ ਆ, ਚਾਰ, ਅੱਜ ਚੌਥਾ ਦਿਨ ਹੋ ਗਿਆ।
ਹਾਂਜੀ।
ਤੇ ਦੁੱਧ ਬਾਈ ਹੁਣ ਕਿੰਨਾ ਕੁ ਪ੍ਰੋਪਰ?
ਦੁੱਧ ਬਾਈ ਹੁਣ ਬੋਲਾ 10 ਕਿਲੋ ਤਿਆਰ ਹੈ।
10 ਕਿਲੋ।
ਨੂੰ ਚੁੰਘਾ ਕੇ।
ਥੋੜਾ ਥਣ ਜਿਹਾ ਮੋੜਦੀ ਹਨਾ?
ਉਹ ਤਾਂ ਥਾਂ
ਚਵਾਈਆਂ ਚਵਾਈਆਂ ਹੁਣੇ ਸੱਟ ਹੋ ਜੂ, ਪਹਿਲਣ ਕਰਕੇ ਥੋੜਾ ਜਿਹਾ ਮੋੜ ਦਿੰਦੀ ਆ। ਤੇ ਧਾਰਾਂ ਧੂਰਾਂ ਓਕੇ ਜਮਾ?
ਜਮਾ ਓਕੇ ਬਾਈ।
ਤੇ ਬਾਕੀ ਧਾਰਾਂ ਧੂਰਾਂ ਬਾਈ ਕਹਿੰਦਾ ਓਕੇ ਆ, ਪਹਿਲੇ ਸੂਏ ਆ ਤੇ ਝੋਟੀ ਚੰਗੀ ਹੈਗੀ, ਵੱਡੀ ਹੋ ਕੇ ਜਿਵੇਂ ਆਪਾਂ ਕਹਿੰਦੇ ਥੋੜਾ ਜਿਹਾ ਸਾਂਭਰੀ ਹੋਈ ਹੈ, ਚਾਰ ਦੰਦ ਹੈਗੀ ਤੇ ਦੇਖਣ ਨੂੰ ਦੂਜੇ ਸੂਏ ਲੱਗੂਗੀ, ਹੈ ਪਹਿਲੇ ਸੂਏ ਆ। ਉਹ ਤੁਸੀਂ ਪੂਰਾ ਚੈੱਕ ਕਰਕੇ, ਗੌਰ ਕਰਕੇ, ਤਸੱਲੀ ਕਰਕੇ ਫੇਰ ਜਿਹੜਾ ਖਰੀਦਣੀ ਆ। ਤੇ ਹਾਂ ਬਿਲਕੁਲ ਬਾਈ, ਤਸੱਲੀ ਕਿਉਂ ਇੰਨੇ ਪੈਸੇ ਲਾਉਣੇ ਪੈਂਦੇ ਹਨਾ।
ਤਸੱਲੀ ਕਰਕੇ।
ਤੇ ਜਸਪਾਲ, ਰੇਟ ਦੀ ਗੱਲ ਆਂਦੀ ਬਈ ਸੋਹਣਾ।
ਰੇਟ 160 ਜੀ।
160, ਮਾਣ ਤਾਣ ਹੋ ਜੂ?
ਹਾਂਜੀ ਹਾਂਜੀ, ਫੁੱਲ ਕਰ।
ਰੇਟ ਬਾਈ ਮੰਡੀ ਦੇ ਹਿਸਾਬ ਕਰਦੇ ਆ 1,60,000 ਰੁਪਈਆ, ਕਿਉਂਕਿ ਮੰਡੀ ਦੇ ਹਿਸਾਬ ਰੇਟ ਕਰਨਾ ਪੈਂਦਾ। ਮਾਣ ਤਾਣ ਹੋ ਜੂਗਾ। ਇੱਕ ਮਿੰਟ ਬਾਈ, ਮਾਣ ਤਾਣ ਹੋ ਜੂ ਹਨਾ?
ਹਾਂਜੀ ਹਾਂਜੀ, ਹੋ ਤਸੱਲੀ ਤਸੱਲੀ ਕਰਕੇ ਲਵੇ ਜੀ ਦੋ
ਤਸੱਲੀ ਅਗਲਾ ਕਰ ਲੈ। ਦੁੱਧ ਦੇਖੇ, ਤਸੱਲੀ ਕਰੇ, ਸਾਰਾ ਦੇਖ ਕੇ ਫੇਰ ਜਿਹੜੇ ਝੋਟੀ ਖਰੀਦ ਸਕਦੇ ਆ, ਕਿਉਂਕਿ ਕਈ ਵਾਰ ਅਗਲਾ ਬਾਈ ਕਹਿੰਦਾ ਵੀਡੀਓ ਚ ਆਇਆ ਹੁੰਦਾ ਬਾ ਹੁੰਦਾ, ਉਹ ਅਗਲਾ ਤਸੱਲੀ ਕਰ ਲਿਆ।
ਤਸੱਲੀ ਕਰ ਸਕਦਾ ਜੀ।
ਆਪਾਂ ਤੁਹਾਡੇ ਸਾਹਮਣੇ ਦਿਖਾ ਸਕਦੇ ਆ। ਦੇਖੋ ਤਾਜੀ ਸੂਈ ਹੈ ਬਿਲਕੁਲ, ਬੱਚਾ ਵੀ ਦੇਖ ਲਓ ਫਰੈਸ਼ ਜਮਾ ਹਨਾ, ਪਤਾ ਲੱਗਦਾ 3-4 ਦਿਨਾਂ ਦੀ ਸੂਈ ਆ, ਹਰਿਆਣੇ ਦੇ ਵਿੱਚੋਂ ਆਇਆ ਬਾਈ। ਕਈ ਵਾਰ ਅਗਲਾ ਕਹਿੰਦਾ ਅਸੀਂ ਤਾਂ ਬਰੀਡ ਵਾਲੀ ਝੋਟੀ ਲੈਣੀ ਆ। ਤੇ ਦੁੱਧ ਬਾਈ ਕਿੰਨਾ ਕੁ ਦੇ ਦੂਗਾ ਘੱਟੋ ਘੱਟ?
ਦੁੱਧ ਬਈ ਇਹਦੀ ਮਾਂ ਨੇ ਬਈ 18 ਲੀਟਰ ਦਿੱਤਾ ਹੈ।
ਵੀ ਆਪਾਂ ਇਹਦੀ ਉਮੀਦ ਹੈਗੀ 14-15 ਦੀ?
ਹਾਂ, 14-15।
ਜਿਵੇਂ 10 ਕਿਲੋ ਤੂੰ ਹੁਣ ਕਹਿਣੀ ਕਹਿਣਾ।
ਹਾਂ ਹਾਂ।
ਵੀ 14-15 ਦਾ ਕੋਈ ਬਾਹਲਾ ਨਹੀਂ ਐਡੀ ਝੋਟੀ ਨੂੰ।
ਤੀਜਾ ਦਿਨ ਹੈ, ਤੀਜਾ ਦਿਨ ਹੈ ਸੂਈ ਨੂੰ, 10 ਕਿਲੋ ਬੋਲਾ ਤਿਆਰ ਹੈ।
ਵੀ 14-15 ਬਾਹਲਾ ਨਹੀਂ ਕੋਈ ਐਡੀ ਹਨਾ ਝੋਟੀ ਨੂੰ, ਜਿਵੇਂ ਆਪਾਂ ਕੱਦ ਕਾਠਾ ਮੰਨ ਲਾ ਵਜ਼ਨਦਾਰ ਹੈਵੀ ਆ। ਠੀਕ ਆ, ਤੇ 1,60,000 ਮੁੱਲ ਆ ਮਿੱਤਰੋ, ਤੇ ਬਾਕੀ ਬਾਈ ਕਹਿੰਦਾ ਮਾਣ ਤਾਣ ਹੋ ਜੂਗਾ। ਪੂਰਾ ਜਾਂਚ ਪਰਖ ਕੇ ਤੁਸੀਂ ਇਹ ਵੀ ਝੋਟੀ ਜਿਹੜੀ ਖਰੀਦ ਸਕਦੇ। 2 ਨੰਬਰ ਤੋਰ ਬਾਈ ਕਰਾਂ। ਇੱਕ 2 ਨੰਬਰ ਤੇ ਬਾਈ ਕੋਲੇ ਹੋਰ ਆ ਗਈ, ਤੇ ਇਹ ਵੀ ਝੋਟੀ ਤੁਸੀਂ ਚੈੱਕ ਕਰ ਲਓ, ਤਾਜ਼ੀ ਸੂਈ ਹੋਈ ਹੈ ਇਹ ਵੀ?
ਹਾਂਜੀ ਹਾਂਜੀ, ਇਹ ਵੀ ਹਾਂਜੀ ਹਾਂਜੀ।
ਦੋ ਦੰਦ ਆ। ਦੋ ਦੰਦ ਆ? ਇਹ ਦੋ ਦੰਦ ਆ ਗਈ, ਤਾਜ਼ੀ ਸੂਈ ਹੋਈ ਆ। ਤੇ
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: 6 महीने के बच्चे को 20 ml, 1 साल के बच्चे को 25 ml और 2 साल के बच्चे को 30 ml दे सकते हैं।
पशुपालन की नींव राइट काफ।
ਲੇਵਾ ਇਹਨੇ ਵੀ ਜਿਹੜਾ ਬਹੁਤ ਸੋਹਣਾ ਬਣਾਇਆ ਹੋਇਆ ਹੈ ਨਾ, ਪੱਟਾਂ ਦੇ ਵਿੱਚ ਫਸਮਾ, ਕੱਲਾ ਕੱਲਾ ਥਣ ਆ, ਸਪੇਸ ਤੇ ਵਧੀਆ।
ਅੱਗੇ ਖੜੀ ਹੋ।
ਤੇ ਤਾਜੀ ਝੋਟੀ ਆ। ਆ ਇਹਨੂੰ ਲੈ ਜਾ ਕੋਈ।
ਐਨੂੰ ਲੈ।
ਸ਼ਕੀਨ ਆ ਝੋਟੀ, ਸਾਫ ਸੁਥਰੇ ਲੇਵੇ ਵਾਲੀ ਆ, ਚੰਗੇ ਕੱਦ ਵਾਲੀ ਢਾਂਚੇ ਵਾਲੀ ਆ ਤੇ ਸਪੇਸ ਥਣਾਂ ਦਾ ਜਿਹੜਾ ਬਹੁਤ ਸੋਹਣਾ ਗਾ। ਦੁੱਧ ਬਾਈ ਨੂੰ ਪੁੱਛਾਂਗੇ ਕਿੰਨਾ ਕੱਢਦੀ ਆ, ਕੀ ਗੱਲਬਾਤ ਆ। ਤਾਜੀ ਸੂਈ ਹੋਈ ਆ ਮੇਨ ਗੱਲ ਆ, ਤੇ ਬਾਕੀ ਚੰਗੀਆਂ ਝੋਟੀਆਂ ਲੈ ਕੇ ਜਿਹੜਾ ਇੱਥੇ ਬਾਈ ਪਹੁੰਚਦੇ ਪਹੁੰਚਦੇ ਨੇ ਤੇ ਪੂਰੀ ਡਿਟੇਲ ਆ ਜਿਹੜੀ ਬਾਈ ਤੋਂ ਲੈ ਕੇ ਆਏ ਆ। ਬੰਨ੍ਹ ਦੇ ਬਾਈ, ਬੰਨ੍ਹ ਦੇ।
ਹਾਂ।
ਤੇ ਠੀਕ ਆ, ਤੇ ਜਸਪਾਲ, ਇਹ ਮੰਨ ਇਹ ਵੀ ਤਿੰਨ ਚਾਰ ਦਿਨ ਸੂਈ ਹੈ?
ਹਾਂਜੀ, ਤੀਜਾ ਦਿਨ, ਚੌਥਾ ਦਿਨ ਹੈ।
ਇਹ ਦੰਦ ਦੋ ਆ?
ਹਾਂਜੀ, ਇਹ ਦੰਦ।
ਇਹਦੇ ਨਾਲ ਛੋਟੀ ਹੈ ਨਾ?
ਹਾਂਜੀ ਹਾਂਜੀ, ਛੋਟੀ ਹੈ।
ਠੀਕ ਹੈ, ਤੇ ਦੁੱਧ ਬਾਈ ਹੁਣ ਪ੍ਰੋਪਰ ਆ?
ਇਹਦੇ ਥੱਲੇ ਵੀ 9-10 ਕਿਲੋ ਤਿਆਰ ਹੈ ਜੀ।
ਬੋਲਾ?
ਹਾਂਜੀ ਹਾਂਜੀ।
ਠੀਕ ਆ, ਤਸੱਲੀ ਵਾਲਾ ਕਰ ਲਿਆ?
ਹਾਂ, ਤਸੱਲੀ ਕਰਕੇ ਜੀ, ਦੋਨਾਂ ਦੀ, ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਤਸੱਲੀ ਕਰਕੇ।
ਲੈ ਮਿੱਤਰੋ, ਤਸੱਲੀ ਤੁਸੀਂ ਕਰ ਸਕਦੇ ਆ, ਦੋ ਟਾਈਮ ਕਰੋ, ਤਿੰਨ ਟਾਈਮ ਕਰੋ। ਦੋ ਨਗ ਨੇ ਬਾਈਆਂ ਕੋਲੇ, ਪਹਿਲੇ ਪਹਿਲੇ ਸੂਏ ਨੇ, ਠੀਕ ਹੈ। ਉਹ ਦੋ ਦੰਦ ਆ, ਇਹ ਚਾਰ ਦੰਦ ਆ, ਇੱਕੋ ਦਿਨ ਸੂਈਆਂ ਨੇ ਤੇ ਵਧੀਆ ਟੌਪ ਕੁਆਲਿਟੀ ਵਾਲੀਆਂ, ਜਿਵੇਂ ਆਪਾਂ ਕਹਦੇ ਹਨਾ, ਚੰਗੀਆਂ ਹਰਿਆਣੇ ਵਾਲੀਆਂ। ਤੇ ਇਹਦਾ ਰੇਟ ਕੀ ਕਰਿਆ ਇਸ ਵਾਲਾ?
ਇਹਦਾ 1.40 ਜੀ।
1.40?
ਹਾਂਜੀ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ।
ਇਹਦਾ ਰੇਟ 1.40 ਹੈ। ਥੋੜਾ ਜਿਹਾ ਇਹਦੇ ਨਾਲੋਂ ਜਿਵੇਂ ਕਹਦੀ ਹਲਕੀ ਆ ਗਈ ਤੇ ਕੱਦ ਵੀ ਥੋੜਾ ਜਿਹਾ ਇਹਦੇ ਨਾਲੋਂ ਘੱਟ ਆ ਗਿਆ ਝੋਟੀ ਨਾਲੋਂ। ਆਹ ਝੋਟੀ ਜਿਹੜੀ ਹੈਵੀ ਆ, ਇਸ ਕਰਕੇ 19-21 ਦਾ ਫਰਕ ਹੈਗਾ ਹਨਾ?
ਹਾਂਜੀ ਹਾਂਜੀ।
ਤੇ ਇਹਦਾ ਥੋੜਾ ਰੇਟ ਜ਼ਿਆਦਾ ਇਸ ਕਰਕੇ ਆ ਕਿਉਂ ਝੋਟੀ ਚੰਗੀ ਆ। ਚੰਗੀ ਇਹ ਵੀ ਆ, ਇਹ ਥੋੜਾ ਜਿਹਾ ਜਿਵੇਂ ਕਹਦੀਏ ਕੱਦ ਘੱਟ ਆ ਗਿਆ, ਥੋੜਾ ਹਲਕੀ ਹੈਗੀ ਵਜਨ ਦੀ, ਤਾਂ ਇਹਦਾ ਰੇਟ 1,40,000 ਆ, ਮਾਣ ਤਾਣ ਹੋ ਜਾਊਗਾ। ਬਾਕੀ ਬਾਈਆਂ ਨਾਲ ਆ ਕੇ ਇੱਥੇ ਤੁਸੀਂ ਸੰਪਰਕ ਬਣਾ ਸਕਦੇ ਹੋ। ਹਰ ਸ਼ੁੱਕਰਵਾਰ ਮਾਨਸਾ ਮੰਡੀ ਲੱਗਦੀ ਹੈ ਤੇ ਆਏ ਵਾਰੀ ਆਉਣੇ ਹੋ ਕਿ ਪਹਿਲੀ ਵਾਰ ਆਏ?
ਆਏ ਵਾਰੀ ਆਉਂਦੇ।
ਆਏ ਵਾਰ ਇੱਥੇ ਅੱਡਾ ਹੁੰਦਾ?
ਹਾਂਜੀ ਹਾਂਜੀ।
ਇੱਥੇ ਹੀ ਪੱਕਾ ਅੱਡਾ ਹੁੰਦਾ, ਆਏ ਵਾਰ ਆਉਂਦੇ ਆ ਬਾਈ ਹਰਿਆਣੇ ਦੇ ਵਿੱਚੋਂ ਲੈ ਕੇ। ਤਾਂ ਉਰੇ ਆ ਕੇ ਮਿੱਤਰੋ ਸੰਪਰਕ ਕਰਕੇ, ਪੂਰੀ ਜਾਣਕਾਰੀ ਲੈ ਕੇ, ਤਸੱਲੀ ਕਰਕੇ ਫਿਰ ਜਿਹੜਾ ਤੁਸੀਂ ਪਸ਼ੂ ਖਰੀਦ ਸਕਦੇ ਹੋ। ਲੈ ਮਿੱਤਰੋ, ਇੱਕ ਨਾ ਆਪਾਂ ਤਾਜੀ ਸੂਈ ਮੱਝ ਦਿਖਾਉਣੇ ਆ, ਪੂਰੇ ਜ਼ਬਰਦਸਤ ਹੈਵੀ ਲੇਵੇ।
1.40।
ਤੇ ਇਧਰ ਨੂੰ ਲੈ ਚੱਲ ਬਾਈ, ਤੁਰਦੀ ਦੇ ਚੈੱਕ ਕਰੋ ਤੇ ਨੀਲੀ ਰਾਵੀ ਗ੍ਰੇਡਡ ਦੇ ਵਿੱਚ ਪੈ ਜਾਂਦੇ, ਮੱਥੇ ਦੇ ਵਿੱਚ ਫੂਲ ਆ ਤੇ ਬੱਚਾ ਵੀ ਨੀਲੀ ਰਾਵੀ ਗ੍ਰੇਡਡ ਦੇ ਵਿੱਚ ਹੀ ਆ।
ਆਪਣੀ ਹੈ।
ਇੱਕ ਵਾਰੀ ਤੁਰਦੀ ਚੈੱਕ ਕਰ ਲਓ ਤੁਸੀਂ, ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤਾਜੀ ਸੂਈ ਹੋਈ ਆ ਤੇ ਸਿੰਗ ਥੋੜਾ ਜਿਹਾ ਜਿਵੇਂ ਕਹਦੀਏ ਖੁੱਲਾ ਹੈਗਾ।
ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ, ਡਿਟੇਲ ਪੁੱਛਦੇ ਆ।
16 ਕਿਲੋ ਦੁੱਧ ਦੇਣਾ।
ਕਿੱਥੋਂ ਆਏ ਆ, ਕੀ ਗੱਲਬਾਤ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਆਪਣਾ।
ਨਾਮ ਆਪਣਾ ਰਵੀ ਹੈ ਵੀਰੇ।
ਠੀਕ ਆ ਰਵੀ, ਵਪਾਰ ਦਾ ਕੰਮ?
ਹਾਂ, ਵਪਾਰ।
ਆਏ ਵਾਰ ਆਉਣੇ?
ਹਾਂ, ਇਹ ਵਾਰੀ ਆਉਣੇ।
ਠੀਕ ਹੈ, ਕਿੰਨਾ ਕੁ ਹੁੰਦੇ ਆ?
ਹੈਂ?
ਕੈ ਨਗ ਹੁੰਦੇ ਆ?
ਆਪਣੇ ਕੋਲ ਦੋ ਚਾਰ ਨਗ ਹੀ ਹੁੰਦੇ ਵੀਰੇ।
ਉਰੇ ਲੈ ਕੇ ਆਉਣੇ?
ਹਾਂ, ਆਪਣੇ ਆਉਂਦੇ।
ਠੀਕ ਆ, ਪਿੰਡ ਆਪਣਾ ਦੱਸਿਆ ਸੀਗਾ?
ਬੁਢਲਾਡਾ ਵੀਰੇ।
ਬੁਢਲਾਡਾ।
ਹਾਂ।
ਤੇ ਰਵੀ ਜੇ ਆਪਾਂ ਗੱਲ ਕਰ ਲਈਏ ਬਈ, ਇਹ ਕਿਵੇਂ ਸੂਈ ਸੂਈ ਹੋਈ ਆ?
ਇਹ ਸੂਈ ਆ ਤੀਜੇ ਸੂਏ ਵੀਰੇ।
ਤੀਜੇ ਸੂਏ?
ਹਾਂ।
ਠੀਕ ਆ, ਕੈ ਦਿਨ ਹੋ ਗਏ ਅੱਜ?
ਅੱਜ ਹੋ ਗਿਆ ਵੀਰੇ ਚੌਥਾ ਦਿਨ ਆ ਸੂਈ ਨੂੰ।
ਦੁੱਧ ਦੀ ਰਿਪੋਰਟ ਬਾਈ?
ਦੁੱਧ ਦੀ ਰਿਪੋਰਟ 16 ਕਿਲੋ ਦੁੱਧ ਤਿਆਰ ਹੈ ਵੀਰੇ ਮੈਂ।
16?
ਹਾਂ ਜੀ।
ਤਸੱਲੀ ਕਰਾ ਦੇਗਾ?
ਤਸੱਲੀ ਨਾਲ ਵੀਰੇ।
ਲੈ ਮਿੱਤਰੋ, ਬਾਈ ਕਹਿੰਦਾ ਤਸੱਲੀ ਕਰ ਲਿਓ, 16 ਕਿਲੋ ਓਕੇ ਰਿਪੋਰਟ ਆ, ਗ੍ਰੇਡਡ ਮੱਝ ਆ।
ਮਾਰ ਕੇ ਦੇ ਦਾਂਗੇ।
ਠੀਕ ਆ, ਲੀਟਰ ਮਾਰ ਕੇ ਦੇ ਦਾਂਗੇ। ਬਾਈ ਕਹਿੰਦਾ ਸਿਰ 'ਚ ਬੱਚੇ ਦੇ ਫੂਲ ਆ, ਮਗਰ ਕੱਟਾ ਕੱਟੀ?
ਕੱਟੀ ਹੈ ਵੀਰੇ ਮਗਰ।
ਮਗਰ ਕੱਟੀ ਆ, ਗ੍ਰੇਡਡ ਹੀ ਫੁੱਲੀ ਵਾਲੀ ਹਨਾ?
4 ਦਿਨਾਂ ਦੀ ਹਾਂ।
ਫੁੱਲੀ ਮੱਝ ਦੇ ਗ੍ਰੇਡਡ 'ਚ ਪਰ ਰਹਿ ਜਾਂਦੀ ਆ। ਤੇ ਜਿਵੇਂ ਕਹਿੰਦੇ ਦੋਗਲਾ ਜਿਹਾ ਪਸ਼ੂ ਜਿਹੜਾ ਦੁੱਧ ਜ਼ਿਆਦਾ ਦਿੰਦਾ ਹੁੰਦਾ, 16 ਲੀਟਰ ਬਾਈ ਤਿਆਰ ਦੱਸਦਾ। ਤੇ ਬਾਕੀ ਲੇਵਾ ਯਾਰ ਜਿਵੇਂ ਫਸਮਾ ਹਨਾ, ਦਿਖਾਈ ਦਿੰਦਾ ਵੀ ਹਾਂ।
ਥਣ ਲੇਵੇ ਚੋਣ ਦੀ ਪੂਰੀ ਖੁੱਲੀ ਹੈ ਵੀਰੇ।
ਮੜਿਆ ਪਿਆ। ਥਣ ਲੇਵੇ ਦੀ ਪੂਰੀ ਖੁੱਲੀ ਆ।
ਹਾਂ।
ਠੀਕ ਆ, ਤੇ ਰਵੀ ਬਾਈ ਰੇਟ ਦੀ ਗੱਲ ਆਂਦੀ ਹੈ, ਰੇਟ ਕੀ ਕਰਤਾ?
ਰੇਟ ਇਹਦਾ 1.40 ਮੰਗਦੇ ਵੀਰੇ।
1,40,000।
ਹਾਂ।
ਮਾਣ ਤਾਣ?
ਮਾਣ ਤਾਣ ਕਰਦਾ ਵੀਰੇ।
ਮੌਕੇ ਤੇ ਜੀ।
ਹਾਂ, ਮੌਕੇ ਹਾਂ ਹਾਂ।
ਰੇਟ ਮੰਡੀ ਹਿਸਾਬ ਕਰਨਾ ਪੈਂਦਾ ਹਨਾ? 1,40,000 ਮਿੱਤਰੋ ਰੇਟ ਆ, ਰੇਟ ਮੰਡੀ ਹਿਸਾਬ ਕਰਨਾ ਪੈਂਦਾ, ਮਾਣ ਤਾਣ ਹੋ ਜੂਗਾ। ਦੁੱਧ ਤੁਸੀਂ ਤਸੱਲੀ ਕਰਨੀ ਹਨਾ?
ਹਾਂ ਹਾਂ।
ਰਵੀ ਮੰਨ ਲਾ ਹੋਰ ਵਧੂ ਬਾਈ ਕਿ ਇੰਨਾ ਕੀ ਦੇਊਗੀ?
ਬਈ 16 ਲੀਟਰ ਦੇਣਾ ਮੈਂਨੇ, ਹੁਣ 14 ਕਿਲੋ ਤਿਆਰ ਆ, 16 ਲੀਟਰ ਦੇਣਾ। ਕਿਲੋ 2 ਕਿਲੋ ਵੱਧ ਹੀ ਸਕਦੀ ਆ, ਘਟਦੀ ਨਹੀਂ ਆਪਣੀ, ਗਾਰੰਟੀ ਆਪਣੀ ਇਹ ਗੱਲ।
ਠੀਕ ਹੈ, ਤੇ ਜਿਹੜੀ 2 ਨੰਬਰ ਤੇ ਬਾਈ ਉਹਦੀ ਕੀ ਰਿਪੋਰਟ ਆ?
2 ਨੰਬਰ ਤੇ ਉਹਦਾ ਤਿੱਲ ਹੈ ਮੈਂ ਉਹ।
ਤੋਰੀ ਬਾਈ ਇਹਨੂੰ ਮਾੜਾ 2 ਨੰਬਰ। ਹਾਂ, ਤੋਰ ਦੇ ਮਾੜਾ, ਕੋਈ ਗੱਲ ਨਹੀਂ। ਤੇ ਸੂਈ ਹੋਈ ਉਹ ਵੀ?
ਉਹ ਵੀ ਸੂਈ ਹੋਈ ਹੈ।
ਕਿੰਨੇ ਦਿਨ ਹੋ ਗਏ?
ਹੈਂ? ਉਹ ਵੀ 4-5 ਦਿਨਾਂ ਦੀ ਸੂਈ ਹੈ।
4-5 ਦਿਨਾਂ ਦੀ। ਇੱਕ ਥਣ ਮਰਿਆ ਹੋਇਆ ਕਿ ਵੈਸੇ ਹੀ ਖਰਾਬ ਹੋ ਗਿਆ?
ਇੱਕ ਥਣ ਮਰਿਆ ਹੋਇਆ ਵੀਰੇ।
ਉਰਲਾ ਮੂਰਲਾ?
ਹਾਂ ਹਾਂ, ਨਾ ਮਗਰਲਾ।
ਅੱਛਾ, ਇਹ ਥੋੜੇ ਥਣ ਵੀ ਮੋਟੇ ਲੱਗਦੇ ਹਨਾ?
ਹਾਂ ਹਾਂ।
ਇੱਕ ਥਣ ਬਾਈ ਕਹਿੰਦਾ ਮਰਿਆ ਹੋਇਆ, ਤਿਲ ਆ ਗਈ। ਕਈ ਵਾਰ ਕਿਸੇ ਭਰਾ ਨੇ ਮੰਨ ਲਾ ਘੱਟ ਘੱਟ ਪੈਸੇ ਲਾਉਣੇ ਹੁੰਦੇ ਆ।
ਤੋੜ ਦਿੰਦੇ ਜੀ, ਤੋੜ ਦਿੰਦੇ।
ਤੇ ਕਿਹੜਾ ਥਣ ਆ ਬਾਈ ਜਿਹੜਾ ਮਰਿਆ ਹੋਇਆ?
ਉਹ ਮਗਰਲਾ ਥਣ ਆ ਵੀਰੇ,
ਮਗਰਲਾ ਬਹਿਣੀ ਵਾਲਾ। ਠੀਕ ਆ।
ਚੌਥਾ ਦਿਨ ਸੂਈ ਨੂੰ।
ਚੌਥਾ ਦਿਨ ਤਾਂ ਮਤਲਬ ਵੱਧ ਹੋ ਜਾਂਦਾ ਆ। ਤੇ ਬਾਕੀ ਜੇ ਆਪਾਂ ਗੱਲ ਕਰੀਏ ਹਨਾ, ਇੱਕ ਥਣ ਮਰਿਆ ਹੋਇਆ ਬਹਿਣੀ ਵਾਲਾ, ਤਿਲ ਆ ਗਈ ਤੇ ਪੂਰੀ ਗੱਲਬਾਤ ਆ।
ਖੁੱਲੇ ਚੋਣ ਨੇ ਵੀਰੇ, 14 ਲੀਟਰ ਦੁੱਧ ਹੁਣ ਤਿਆਰ ਆ, 16 ਕਿਲੋ ਦੁੱਧ ਦੇਣਾ ਮੈਂਨੇ।
ਤੇ ਇੱਧਰ ਇੱਕ ਮੱਝ ਦਾ ਸੌਦਾ ਚੱਲੀ ਜਾਂਦਾ ਸੀਗਾ। ਵਧੀਆ ਬਾਈ, ਵਧੀਆ। ਤੇ ਬਾਕੀ ਆਪਾਂ ਬਾਈ ਤੋਂ ਪੂਰੀ ਡਿਟੇਲ ਲੈ ਕੇ ਦਿੰਨੇ ਆ, ਕਿੰਨਾ ਕੁ ਦੁੱਧ ਆ ਤੇ ਕਿੰਨੇ ਕੁ ਟਾਈਮ ਦੀ ਸੂਈ ਆ। ਰਵੀ, ਮੰਨ ਲਾ ਬਾਈ ਦੁੱਧ ਹੁਣ ਇਸ ਟਾਈਮ ਇਹਦੇ ਥੱਲੇ ਕਿੰਨਾ ਕੁ ਆ?
ਉਹ ਥੱਲੇ ਹੈਗਾ ਵੀਰੇ 10-11 ਕਿਲੋ।
10-11 ਕਿਲੋ।
ਹਾਂ ਜੀ।
ਤੇ ਸੂਈ ਕਿੰਨੇ ਟਾਈਮ ਦੀ ਆ?
ਸੂਈ ਉਹ 4-5 ਦਿਨਾਂ ਦੀ ਸੂਈ ਹੈ ਵੀਰੇ। ਕੱਚੀਆਂ ਸੂਈਆਂ ਨੇ ਮਈਆਂ ਵੀਰੇ ਦੋਵੇਂ।
ਤੇ ਰੇਟ ਬਾਈ ਇਹਦਾ?
ਸੂਈ ਨੂੰ ਚੌਥਾ ਪੰਜਵਾਂ ਦਿਨ ਹੀ ਹੈ ਵੀਰੇ, ਹੈਗਾ 10-11 ਕਿਲੋ ਬੋਲਾ ਤਿਆਰ।
ਗਾਹਕ ਵੀ ਲੱਗਾ ਪਿਆ ਨਾਲ ਦੀ ਨਾਲ ਤੇ ਮੱਝ ਚੰਗੀ ਆ। ਤੇ ਵੀ ਰੇਟ ਬਾਈ ਕੀ ਕਰਿਆ ਇਹਦਾ?
ਉਹਦਾ ਰੇਟ 1.20 ਕਰਿਆ।
ਦੇਣ ਲੈਣ?
ਦੇਣ ਲੈਣਾ, ਬਾਕੀ ਮੌਕੇ ਤੇ ਮਾਣ ਤਾਨ ਕਰਨਾ।
ਮਾਣ ਤਾਨ ਮੌਕੇ ਤੇ ਹੋ ਜੂਗਾ। ਰੇਟ 1,20,000। ਬਾਕੀ ਤੁਸੀਂ ਬਾਈ ਨਾਲ ਉਰੇ ਆ ਕੇ
ਤੋਰੀਏ ਬਈ, ਹੋਰ ਤੋਰ ਦੇਣਾ।
ਤੇ
ਹੈ, ਹੋਰ ਤੋਰ ਦੇਣਾ।
ਗਾਹਕ ਲੱਗਿਆ ਹੋਇਆ ਮੰਡੀ ਦੇ ਵਿੱਚ। ਬਾਕੀ ਬਾਈ ਕੋਲੇ ਯਾਰ ਚੰਗੇ ਨਗ ਨੇ। ਆ ਵੀ ਮੱਝ ਵੀ ਆ, ਜੇ ਆਪਾਂ ਗੱਲ ਕਰੀਏ ਤਾਂ ਦੁੱਧ ਪਾਉਣ ਵਾਸਤੇ ਲੈਣੀ ਤਾਂ ਚੰਗੀ ਆ ਹਨਾ।
ਇਹਦਾ 1.40।
ਕੁਆਲਿਟੀ ਮੱਝ ਦੀ ਬਹੁਤ ਵਧੀਆ ਜ਼ਿਆਦਾ। ਬਾਕੀ ਥਣਾਂ ਥੁਣਾਂ ਦੀ ਓਕੇ ਆ ਤੇ ਪੂਰੀ ਜਾਣਕਾਰੀ ਜਿਹੜੀ ਆ ਕੇ ਇੱਥੇ ਲੈ ਸਕਦੇ।
ਬਸ ਬਸ ਆ ਦੇਖੀ।
ਸਾਫ ਲੇਵੇ ਦੀ ਹੈ, ਬਿਲਕੁਲ ਤਾਜੀ ਸੂਈ ਹੋਈ ਹੈ।
ਆਪਣੇ ਐਂ ਟੰਗੀ ਫਿਰਦਾ ਪਜਾਮਾ।
ਚੱਲ ਐਂ ਨੂੰ ਤੋਰ ਲੈ। ਲੈ ਮਿੱਤਰੋ ਨਾ ਬਾਈ ਕੋਲੇ ਇੱਕ ਨੀਲੀ ਨੀਲੀ ਰਾਵੀ ਦਾ ਟੌਪ ਨਾ ਨਗੀਨਾ ਵਧੀਆ ਤੇ ਚੈੱਕ ਕਰੋ ਤੇ ਮੀਣੀ ਆ ਸਿੰਗਾਂ ਤੋਂ ਤੇ ਬਾਕੀ ਪਿੱਠ ਪੁੜੇ ਦੀ ਬਣਤਰ ਵਧੀਆ, ਝੋਟੀ ਕੁਆਲਿਟੀ ਵਾਲੀ ਆ।
15 ਨਹੀਂ ਲੰਘਦੇ ਨੇ। ਕੱਟੀ ਜਾ ਤੂੰ।
ਕੁਆਲਿਟੀ ਵਾਲੀ ਆ।
ਪਿੰਡ ਕਿਹੜਾ ਦੱਸ ਦੇ।
ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ।
ਹਾਂ, ਉਹ ਕੰਮ ਨਹੀਂ ਹੈਗਾ।
ਤੇ ਡਿਟੇਲ ਸਾਂਝੀ ਕਰਾਂਗੇ।
ਤੁਹਾਡੇ ਦਲਾਲ ਜਿਹੜਾ ਵਿੱਚ ਆ।
ਓ ਯਾਰ ਕੋਈ ਨਹੀਂ।
ਮੇਰੀ ਗੱਲ ਸੁਣ, ਉਹ ਪੈਸੇ ਪਿੱਛੇ ਅਸੀਂ ਉਹਨੂੰ ਦਿੰਦੇ ਨਹੀਂ ਕੱਟੀ।
ਉਹਨੇ ਗੱਲ ਤਾਂ ਮੇਰੀ ਨਾ ਤਾਂ ਕੋਈ ਦਲਾਲ ਫਲਾਲ ਹੈ।
ਹਾਂ, ਦੱਸ ਦੇ, ਸਿੱਧੀ ਦੱਸ ਦੇ ਫਿਰ ਮੈਨੂੰ।
ਆਪਾਂ ਪੰਡਤੀ ਸੀ, ਜ਼ਿਮੀਦਾਰ ਵਰਗਾ ਪਾਲਦੇ ਆ ਜਾਇਦਾਦ।
ਬਸ ਫਿਰ।
ਪਾਣੀ ਨਹੀਂ ਹਮਾਰੇ ਤੋਂ ਆਏ। ਹਾਂ ਨਾ ਕਰਕੇ ਮੋੜ ਦੇ ਬਸ, ਦੂਏ ਗੱਲਾਂ ਚ।
ਤੂੰ ਮੰਗਣੀ ਹੁਣ, ਮੈਂ ਤਾਂ ਕਹਿਤਾ।
ਆ ਜਾ ਇੱਧਰ ਆ ਵੀ ਆਪਾਂ ਤੂੰ ਇਹ ਨਹੀਂ ਗੱਲ ਇਹ ਖੜਾ ਰਹੀ ਉਹ ਨਹੀਂ।
ਕਰ ਲੈ ਸੌਦਾ।
ਬੋਲ ਤੂੰ। ਓ ਯਾਰ ਮੈਂ ਤਾਂ ਬੋਲੀ ਜਾਣਾ।
ਨਾ ਜੋੜ ਉੱਥੇ ਤੂੰ 50।
ਕਿੰਨੇ ਹਾਲ ਦੇ ਨੇ ਬਾਬਾ ਤੁਮਨੇ? ਉਹ ਤਾਂ 20 ਵਾਰੀ ਸੁਣ ਗਿਆ, ਉਹ ਕਾਹੋ ਕਰੀ ਜਾਂਦਾ ਯਾਰ ਹੋਰ।
ਕੌਣ ਕਰੀ ਜਾਂਦਾ? ਉਹ ਮੇਰੀ ਹੈ ਕੱਟੀ, ਉਹ ਕੀ ਕਰੀ ਜਾਂਦਾ? ਕੱਟੀ ਤਾਂ ਮੇਰੀ ਆ।
ਤੂੰ ਤਾਂ ਫਿਰ ਚੱਲ ਕੋਈ ਗੱਲ ਨਹੀਂ।
ਐ ਥੋੜੀ ਮਿਲ ਜਾਂਦੇ ਕੱਟੀ, ਤੋਂ ਹਿਸਾਬ ਨਾਲ ਗੱਲ ਕਰ ਸਿੱਧੀ। ਹਾਂ ਬਾਈ ਜੀ।
ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਪਹਿਲਾਂ ਤਾਂ।
ਕੁਲਦੀਪ ਸਿੰਘ।
ਕੁਲਦੀਪ। ਤੇ ਕੁਲਦੀਪ ਬਾਈ ਪਿੰਡ ਕਿਹੜਾ ਸੀਗਾ?
ਅਲੀ ਸ਼ੇਰ ਜੀ।
ਅਲੀ ਸ਼ੇਰ।
ਖੁਰਦ।
ਠੀਕ ਆ। ਕੁਲਦੀਪ, ਜੇ ਆਪਾਂ ਬਾਈ ਇਹ ਝੋਟੀ ਦੀ ਗੱਲ ਕਰ ਲਈਏ ਤਾਂ ਮੰਨ ਲਾ ਕਿੰਨੇ ਕੁ ਟਾਈਮ ਦੀ ਆ?
ਇਹ ਜੀ 2 ਸਾਲ 2 ਮਹੀਨੇ ਦੀ।
ਮੀਣੀ ਆ?
ਮੀਣੀ।
ਸਿੰਗ ਦੋਨੇ ਹਾਲ?
ਦੋਨੇ
ਜੀ। ਘਰ ਦੀ ਆਪਣੀ ਕਿ ਲਿਆ ਕੇ ਵੇਚਣੀ?
ਨਾ ਨਾ, ਘਰ ਦੀਆਂ ਨੇ ਕੱਟੀਆਂ ਸਾਡੇ ਕੋਲ ਚਾਰ ਪੰਜ ਖੜੀਆਂ ਨੇ ਜੀ।
ਕੱਟੀਆਂ ਪਾਲ ਕੇ ਵੇਚਦੇ?
ਪਾਲ ਕੇ ਜੀ।
ਲੈ ਮਿੱਤਰੋ, ਘਰ ਦੀ ਕੱਟੀ ਹੈ, ਵਧੀਆ ਪਾਲ ਕੇ ਠੀਕ ਹੈ, ਟਾਈਮ ਆ ਹਨਾ?
ਤਾਰਾਂ ਦੀ ਹਟੀ, ਨਵੀਂ ਨਹੀਂ ਕਰਾਈ। ਹਾਂਜੀ।
ਠੀਕ ਹੈ, ਤੇ ਰੇਟ ਰੂਟ ਕੀ ਕਰਦਾ?
ਰੇਟ 55 ਜੀ।
55,000, ਮਾਣ ਤਾਨ ਹੋ ਜਾਊਗਾ?
ਹਾਂਜੀ।
ਰੇਟ ਬਾਈ 55,000 ਕਰਦੇ ਆ, ਮਾਣ ਤਾਨ ਹੋ ਜਾਊਗਾ ਮਿੱਤਰੋ। ਤੇ ਬਾਕੀ ਤੁਸੀਂ ਆ ਕੇ ਇੱਥੇ ਬਾਈ ਨੂੰ ਮਿਲ ਸਕਦੇ ਹੋ, ਬਹੁਤ ਵਧੀਆ ਕੱਟੀ ਹੈ ਨੀਲੀ ਰਾਵੀ।
ਹਾਂਜੀ।
ਤੇ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਉਹ ਸੰਪਰਕ ਕਰ ਲਿਓ ਇੱਥੇ।